ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਸਮਾਣਾ ਦੀ ਵਾਰਡ ਨੰਬਰ ਚਾਰ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਇੱਕ ਸੈਮੀਨਾਰ ਜਿਹੜਾ ਆਯੋਜਿਤ ਕੀਤਾ ਗਿਆ। ਇਹ ਸੈਮੀਨਾਰ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਗੋਪਾਲ ਕ੍ਰਿਸ਼ਨ ਬਿੱਟੂ ਦੀ ਅਗਵਾਈ ਦੇ ਵਿੱਚ ਰੱਖਿਆ ਗਿਆ, ਜਿਸ ਵਿੱਚ ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਨਸ਼ਾ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਸਮਾਣਾ ਸਿਟੀ ਦੇ ਜਿਹੜੇ ਐਸਐਚਓ ਨੇ ਜਸਪ੍ਰੀਤ ਸਿੰਘ, ਉਹਨਾਂ ਦੇ ਨਾਲ ਸ਼ਹਿਰ ਦੇ ਵੱਖ-ਵੱਖ ਸਮਾਜ ਸੇਵੀ ਲੋਕ ਤੇ ਵਾਰਡ ਨੰਬਰ ਚਾਰ ਦੇ ਜਿਹੜੇ ਵਸਨੀਕ ਨੇ ਇਸ ਸੈਮੀਨਾਰ ਦੇ ਵਿੱਚ ਪਹੁੰਚ ਕੇ ਨਸ਼ਿਆਂ ਨੂੰ ਤਿਆਗਣ ਦੇ ਲਈ ਜਿਹੜੀ ਹੈ ਉਹਨਾਂ ਦੇ ਵੱਲੋਂ ਹਮਦਰਦੀ ਕੀਤੀ ਗਈ। ਉਹਨਾਂ ਕਿਹਾ ਕਿ ਜੇ ਅੱਜ ਦੇ ਟਾਈਮ ਦੇ ਵਿੱਚ ਆਪਾਂ ਨੌਜਵਾਨ ਪੀੜ੍ਹੀ ਨੂੰ ਬਚਾਵਾਂਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਅਗਲੀ ਪੀੜ੍ਹੀ ਹੈ ਉਹ ਆਪਣੇ ਆਪ ਹੀ ਬਚ ਜਾਵੇਗੀ। ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਕਿਹਾ ਗਿਆ ਕਿ ਪਿਛਲੀਆਂ ਸਰਕਾਰਾਂ ਵੱਲੋਂ ਸਿਰਫ ਇਸ ਮੁੱਦਿਆਂ ਦੇ ਉੱਪਰ ਜਿਹੜੀ ਹੈ ਟਿੱਪਣੀ ਕੀਤੀ ਜਾਂਦੀ ਹੈ, ਪਰ ਪ- ਪੰਜਾਬ ਦੇ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਹ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈ ਇੱਕ ਮੁਹਿੰਮ ਛੇੜੀ ਹੋਈ ਹੈ। ਇਸ ਦਾ ਕਾਫੀ ਜਿਹੜਾ ਪੰਜਾਬ ਦੇ ਵਿੱਚੋਂ ਸਹਿਯੋਗ ਮਿਲਦਾ ਵੀ ਨਜ਼ਰ ਆਉਂਦਾ ਹੈ। ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਯੁੱਧ ਨਸ਼ਿਆਂ ਵਿਰੁੱਧ ਇਹ ਜਿਹੜੀ ਵਾਰਡ ਨੰਬਰ ਚਾਰ ਦੇ ਵਿੱਚ ਸਤੀ ਮੰਦਿਰ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਰੱਖਿਆ ਜਾਂਦਾ ਹੈ, ਜਿਸ ਵਿੱਚ ਸ਼ਹਿਰ ਦੇ ਲੋਕ ਤੇ ਚਾਰ ਨੰਬਰ ਵਾਰਡ ਦੇ ਜਿਹੜੇ ਵਸਨੀਕ ਨੇ ਉਹ ਪਹੁੰਚਦੇ ਨੇ ਤੇ ਉਹਨਾਂ ਵੱਲੋਂ ਇਹ ਨਸ਼ਿਆਂ ਨੂੰ ਜਿਹੜਾ ਲੈ ਕੇ ਲਗਾਤਾਰ ਜਿਹੜੀ ਹੈ ਆਪਸ ਦੇ ਵਿੱਚ ਚਰਚਾ ਕੀਤੀ ਜਾਂਦੀ ਹੈ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਵਾਰਡ ਦੇ ਵਿੱਚ ਜਾ ਕੇ ਆਪਣੇ ਇਕੱਲੇ ਇਕੱਲੇ ਘਰ ਦੇ ਵਿੱਚ ਨੌਜਵਾਨ ਨੂੰ ਜਿਹੜਾ ਨਸ਼ਿਆਂ ਦੇ ਬਾਰੇ ਸੁਚੇਤ ਕਰੋ, ਤਾਂ ਕਿ ਕਿਸੇ ਨੂੰ ਵੀ ਜਿਹੜਾ ਹੈ ਨਸ਼ਿਆਂ ਦੇ ਬਾਰੇ ਨਾ ਪਤਾ ਹੋਵੇ ਤਾਂ ਉਹਨੂੰ ਵੀ ਪਤਾ ਲੱਗ ਸਕੇ ਕਿ ਸਰਕਾਰ ਜਿਹੜੀ ਹੈ ਲਗਾਤਾਰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਹੈ ਚੱਲਦੀ ਨਜ਼ਰ ਆਉਂਦੀ ਹੈ।
ਆਪ ਜਿਹੜਾ ਅੱਜ ਯੁੱਧ ਚਲਾਈ ਹੈ ਸਰਕਾਰ ਨੇ, ਕਿਆ ਕਹੋਗੇ ਤੁਸੀਂ?
ਦੇਖੋ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਅ, ਉਪਰਾਲਾ ਕੀਤਾ ਕਿ ਪਿਛਲੇ ਲੰਬੇ ਸਮੇਂ ਤੋਂ ਜੋ ਪੰਜਾਬ ਦੇ ਮੱਥੇ ਤੇ ਕਲੰਕ ਲੱਗਦਾ ਸੀ ਨਸ਼ਿਆਂ ਦਾ, ਉਹਦੇ ਖਿਲਾਫ ਜਿਹੜੀ ਜੰਗ ਵਿੱਢੀ ਹੋਈ ਆ, ਉਹਦੇ ਤਹਿਤ ਹੀ ਜਿਹੜਾ ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਾ ਕੇ ਜਿਹੜਾ ਲੋਕਾਂ ਨੂੰ ਲਾਮਬੰਦ ਕਰ ਰਿਹਾ ਕਿ ਨਸ਼ਾ ਬਹੁਤ ਮਾੜੀ ਅ, ਲੱਤ ਹੈ, ਜਿਸ ਬੱਚੇ ਨੂੰ ਲੱਗੀ ਉਹ ਬਹੁਤ ਪਰਿਵਾਰ ਉੱਜੜ ਜਾਂਦਾ ਹੈ। ਸੋ ਉਸ ਦੇ ਸੰਬੰਧ ਦੇ ਵਿੱਚ ਹੀ ਜਿਹੜੀ ਅੱਜ ਵੀ ਅਸੀਂ ਚਾਰ ਨੰਬਰ ਵਾਰਡ ਦੇ ਵਿੱਚ ਗੋਪਾਲ ਜੀ ਨੇ ਸਾਰਾ ਉਹਨਾਂ ਦੀ ਟੀਮ ਨੇ ਪ੍ਰੋਗਰਾਮ ਆਰਗੇਨਾਈਜ਼ ਕੀਤਾ ਔਰ ਉੱਥੇ ਆਇਆ ਔਰ ਬੇਨਤੀ ਕਰਨਾ ਹੈ ਕਿ ਨਸ਼ੇ ਛੱਡੋ, ਕੋਹੜ ਵੱਢੋ, ਪੰਜਾਬ ਨੂੰ ਤੰਦਰੁਸਤ ਬਣਾਈਏ ਔਰ ਨਸ਼ਾ ਰਹਿਤ ਪੰਜਾਬ।
ਤੰਦਰੁਸਤ ਦੀ ਗੱਲ ਕਰ ਰਹੇ ਹੋ, ਰਿਸਪੌਂਸ ਕਿੱਦਾਂ ਦਾ ਮਿਲਦਾ ਨਜ਼ਰ ਆ ਰਿਹਾ?
ਦੇਖੋ, ਅ, ਜਿਸ ਪਰਿਵਾਰ ਤੇ ਇਹ ਸੱਟ ਪਈ ਹੈ, ਉਹ ਹਰ ਇੱਕ ਚਾਹੁੰਦਾ ਹੈ ਕਿ ਵਾਕਈ ਇਹ ਜ਼ਰੂਰੀ ਹੈ ਕਿ ਸਾਨੂੰ ਨਸ਼ਿਆਂ ਦਾ ਨਸ਼ਿਆਂ ਦਾ ਜਿਹੜਾ ਹੈਗਾ ਉਹ ਛੱਡਣਾ ਚਾਹੀਦਾ। ਔਰ ਜਿਹੜਾ ਕੋਈ ਬੱਚਾ ਕਿਸੇ ਕਾਰਨ ਕਰਕੇ ਨਸ਼ੇ ਤੇ ਲੱਗ ਗਿਆ, ਸਰਕਾਰ ਵੱਲੋਂ ਵੀ ਆ, ਅਸੀਂ ਵੀ ਉਹਨਾਂ ਨੂੰ ਕਹਿੰਦੇ ਆ ਕਿ ਅਸੀਂ ਇਲਾਜ ਕਰਾਵਾਂਗੇ। ਸੋ ਜਿਹੜਾ ਕੋਈ ਨਸ਼ਾ ਵੇਚਦਾ ਹੈ, ਉਹ ਜੇ ਕਿਤੇ ਸਾਡੇ ਧਿਆਨ 'ਚ ਨਹੀਂ ਆਉਂਦਾ ਤਾਂ ਸਰਕਾਰ ਦੇ ਧਿਆਨ 'ਚ ਲਿਆਉਣਗੇ ਤਾਂ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਜਿਹੜਾ ਸੁੱਟਿਆ ਜਾਊਗਾ, ਕਿਉਂਕਿ ਜਿਹੜਾ ਮਾੜਾ ਅਨਸਰ ਹੈ ਉਹਨੇ ਨਸ਼ਾ ਹੀ ਵੇਚਣਾ, ਸੋ ਉਹ 'ਤੇ ਲਗਾਮ ਲਾਉਣੀ ਵੀ ਬਹੁਤ ਜ਼ਰੂਰੀ ਹੈ।
ਠੀਕ।
ਸਰ ਜੀ, ਜਿਹੜੀ
ਅ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਇਹ ਕਿਉਂ ਫੜੀ ਜਾ ਰਹੀ ਹੈ? ਕਿਉਂਕਿ ਹੁਣ ਸਰਕਾਰ ਦਾ ਫੋਕਸ ਹੈ। ਪਿਛਲੇ ਲੰਮੇ ਸਮੇਂ ਤੋਂ ਸਰਕਾਰਾਂ ਦਾ ਜਿਹੜਾ ਫੋਕਸ ਹੈ ਇਸ ਪਾਸੇ ਵੱਲ ਨਹੀਂ ਰਿਹਾ। ਹੁਣ ਜਦੋਂ ਸਖਤੀ ਕੀਤੀ ਗਈ ਹੈ ਤਾਂ ਸਾਨੂੰ ਪਤਾ ਵੀ ਲੱਗ ਰਿਹਾ ਕਿ ਇਹ ਫਲਾਣਾ ਨਸ਼ਾ ਕਰਦਾ, ਫਲਾਣਾ ਨਸ਼ਾ ਕਰਦਾ, ਕਿਉਂਕਿ ਪਹਿਲਾਂ ਇੰਨਾ ਫੋਕਸ ਨਹੀਂ ਸੀ ਪਿਛਲੀਆਂ ਸਰਕਾਰਾਂ ਸਮੇਂ। ਸੋ ਇਸ ਕਰਕੇ ਸਾਡੇ ਵੱਲੋਂ ਹਮੇਸ਼ਾ ਕੋਸ਼ਿਸ਼ ਹੈ ਕਿ ਅਸੀਂ ਆਪਣਾ ਆਲਾ ਦੁਆਲਾ ਜਿਹੜਾ ਉਹਨੂੰ ਨਸ਼ਾ ਰਹਿਤ ਕਰਾਈਏ, ਅ, ਲੋਕਾਂ ਨੂੰ ਜਾਗਰਤ ਕਰੀਏ, ਵੱਧ ਤੋਂ ਵੱਧ ਅ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਗਲੀ ਗਲੀ ਜਾ ਕੇ, ਘਰ ਘਰ ਜਾ ਕੇ ਲੋਕਾਂ ਨੂੰ ਲਾਮਾ
आज मुख्यमंत्री साहब ने कहा
ਚਾਹੀਦਾ। ਇਕੱਲੇ ਪੰਜਾਬ ਪੁਲਿਸ ਦਾ ਕੀ, ਐਮਐਲਏ ਦਾ ਵੀ ਹੋ ਜਾਵੇ, ਸਭ ਦਾ ਹੀ ਹੋ ਜਾਵੇ। ਜ਼ਰੂਰੀ ਹੈ, ਇਹ ਸਮੇਂ ਦੀ ਲੋੜ ਹੈ, ਕਿਉਂਕਿ ਅ, ਕਈ ਵਾਰੀ ਉਹਦੇ ਚਾਦਰ ਦੇ ਥੱਲੇ ਕੋਈ ਮਾਤੜ ਵਰਗਾ ਹੁੰਦਾ, ਨਸ਼ਾ ਕਰਦਾ ਹੁੰਦਾ। ਸੋ ਜ਼ਰੂਰੀ ਹੈ ਪਤਾ ਲੱਗੇ ਕੌਣ ਨਸ਼ਾ ਕਰਦਾ, ਕੌਣ ਨਹੀਂ।
ਠੀਕ ਹੈ ਸਰ।
ਠੀਕ। ਵੀਰ ਜੀ, ਕੀ ਕਹੋਗੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਤੁਸੀਂ ਅੱਜ ਸੈਮੀਨਾਰ ਲਾਇਆ ਔਰ ਕਿੱਦਾਂ ਦਾ ਰਿਸਪੌਂਸ ਮਿਲਦਾ ਨਜ਼ਰ ਆਇਆ?
ਯੁੱਧ ਨਸ਼ਿਆਂ ਵਿਰੁੱਧ ਬਹੁਤ ਵਧੀਆ ਰਿਸਪੌਂਸ ਮਿਲਦਾ ਹੈ, ਕਿਉਂਕਿ ਪੰਜਾਬ ਸਰਕਾਰ ਨੇ ਜਿਹੜਾ ਯੁੱਧ ਨਸ਼ਾ ਵਿਰੁੱਧ ਅਭਿਆਨ ਚਲਾਇਆ ਹੋਇਆ ਹੈ, ਅਸੀਂ ਸਾਰੇ ਵਾਰਡਾਂ 'ਚ, ਸਾਰੇ ਪਿੰਡਾਂ ਦੇ ਵਿੱਚ, ਸਾਰੇ ਐਮਐਲਏ ਨੇ ਇਸ ਗੱਲ ਦਾ ਬਹੁਤ ਬੜਾ ਯੁੱਧ ਚਲਾਇਆ ਹੋਇਆ ਹੈ ਔਰ ਆਪਣੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਉਹਨਾਂ ਦਾ ਲੋਕਾਂ ਵੱਲੋਂ ਬਹੁਤ ਜ਼ਿਆਦਾ ਰਿਸਪੌਂਸ ਮਿਲ ਰਿਹਾ, ਕਿਉਂਕਿ ਸਰਕਾਰ ਨੇ ਦੇਖਿਆ ਕਿ ਜਿਹੜੇ ਲੋਕ ਨੇ ਉਹ ਬੜਾ ਸਾਥ ਦੇ ਰਹੇ ਨੇ। ਪੰਜਾਬ ਦੇ ਅੰਦਰ ਜਿਹੜਾ ਤੀਹ ਸਾਲ ਤੋਂ ਨਸ਼ਿਆਂ ਦੇ ਵਿੱਚ ਦੇ ਖਿਲਾਫ ਪ੍ਰੋਗਰਾਮ ਚੱਲ ਰਿਹਾ ਸੀ, ਉਹ ਬਹੁਤ ਜ਼ਿਆਦਾ ਸਾਨੂੰ ਲੱਗਦਾ ਕਿ ਸੱਤਰ ਪਰਸੈਂਟ ਦੇ ਕਰੀਬ ਖਤਮ ਹੋ ਚੁੱਕਿਆ ਹੈ ਔਰ ਸਾਡਾ ਪੁਲਿਸ ਵੀ, ਲੋਕ ਵੀ ਇਸ ਗੱਲ ਦਾ ਬਹੁਤ ਬਹੁਤ ਸਰਕਾਰ ਦਾ ਸਾਥ ਦੇ ਰਿਹਾ। ਇਸ ਗੱਲ ਦਾ ਅਸੀਂ ਸਾਡੇ ਭੂਤਪੂਰਵ ਮੰਤਰੀ ਚੇਤਨ ਸਿੰਘ ਜੌੜਾ ਮਾਜਰਾ ਜੀ ਦਾ ਅਸੀਂ ਧੰਨਵਾਦ ਕਰ ਰਹੇ ਹਾਂ ਕਿ ਜਿਹੜਾ ਉਹ ਘਰ ਘਰ ਜਾ ਕੇ ਇਸ ਸਰਕਾਰ ਅਭਿਆਨ ਨੂੰ ਚਲਾ ਰਹੇ ਨੇ।
ਠੀਕ।